ਕੀ ਪ੍ਰਾਰਥਨਾ ਤੇ ਲਿਖਦਾ, ਪ੍ਰਭੂ ਦਾ ਜਨ ਲਿਖਦਾ, ਕਹਿੰਦਾ, ਹੇ ਪਰਮੇਸ਼ਵਰ, ਸੱਚਮੁੱਚ ਤੂੰ ਮੈਨੂੰ ਬਰਕਤ ਦੇ। ਇਹ ਹਰ ਇਨਸਾਨ ਜੋ ਪ੍ਰਿਥਵੀ ਤੇ ਹੈ, ਹਰ ਵਿਅਕਤੀ ਪ੍ਰਾਰਥਨਾ ਕਰ ਸਕਦਾ। ਇੱਥੇ ਲਿਖਿਆ, ਯਬੇਸ ਨੇ ਕਿਹਾ, ਹੇ ਇਸਰਾਏਲ ਦੇ ਪਰਮੇਸ਼ਵਰ, ਸੱਚਮੁੱਚ ਮੈਨੂੰ ਬਰਕਤ ਦੇ, ਮੇਰੀਆਂ ਹੱਦਾਂ ਨੂੰ ਵਧਾ। ਫਿਰ ਕਹਿੰਦਾ, ਤੇਰਾ ਹੱਥ ਮੇਰੇ ਨਾਲ ਰਹਿੰਦਾ ਤੇ ਸ਼ੈਤਾਨ ਮੈਨੂੰ ਦੁੱਖ ਨਾ ਦਿੰਦਾ। ਬਹੁਤ ਹੀ ਸੁੰਦਰ ਇੱਕ ਪ੍ਰਾਰਥਨਾ ਹੈ ਔਰ ਹਰ ਇਨਸਾਨ ਦੇ ਲਈ ਪ੍ਰਾਰਥਨਾ ਹੈ। ਚਾਹਤ ਇੱਕ ਵੱਖਰੀ ਗੱਲ ਹੈ, ਪਰ ਉਹਦੇ ਲਈ ਕੁਝ ਕਰਨਾ ਵੱਖਰੀ ਗੱਲ ਹੈ। ਇੱਥੇ ਪ੍ਰਭੂ ਦਾ ਜਨ ਹੈ ਔਰ ਉਹ ਕਹਿੰਦਾ, ਹੇ ਪਰਮੇਸ਼ਵਰ, ਸੱਚਮੁੱਚ ਤੂੰ ਮੈਨੂੰ ਬਰਕਤ ਦੇ ਤੇ ਮੇਰੀਆਂ ਹੱਦਾਂ ਨੂੰ ਵਧਾ, ਮੇਰੀਆਂ ਹੱਦਾਂ ਨੂੰ ਵਧਾ। ਹੱਦਾਂ ਦਾ ਮਤਲਬ ਕੀ ਹੈ? ਅਗਰ ਚਾਹੁੰਦੇ ਹਾਂ ਕਿ ਸਾਡੇ ਘਰ ਦੇ ਹਾਲਾਤ ਬਦਲ ਜਾਣ, ਸਾਡਾ ਵਧੀਆ ਘਰ ਹੋਵੇ, ਅਗਰ ਸਾਡਾ ਕਾਰੋਬਾਰ ਵਧੀਆ ਹੋਵੇ, ਪਰਮੇਸ਼ਵਰ ਸਾਡੀ ਮਦਦ ਕਰ ਸਕਦਾ ਹੈ ਜੇ ਅਗਰ ਅਸੀਂ ਉਹਨੂੰ ਆਪਣਾ ਸਹਾਇਕ ਬਣਾਉਂਦੇ ਹਾਂ। ਅਗਰ ਪਰਮੇਸ਼ਵਰ ਦੇ ਅੱਗੇ ਅਸੀਂ ਪ੍ਰਾਰਥਨਾ ਕਰਨੀ ਸਿੱਖ ਜਾਵਾਂਗੇ ਤੇ ਪਰਮੇਸ਼ਵਰ ਉਹ ਕਰ ਸਕਦਾ ਹੈ ਜਿਹਦੇ ਲਈ ਤੁਹਾਡਾ ਨਿਰਮਾਣ ਹੋਇਆ, ਔਰ ਜੋ ਤੁਸੀਂ ਮੰਗੋਗੇ, ਪਰਮੇਸ਼ਵਰ ਤੁਹਾਡੀਆਂ ਪ੍ਰਾਰਥਨਾਵਾਂ ਦਾ ਆਦਰ ਕਰੇਗਾ। ਬੋਲੋ ਹਾਲੇਲੂਇਆ। ਸੋ ਜਦੋਂ ਅਸੀਂ ਪ੍ਰਾਰਥਨਾ ਕਰਾਂਗੇ, ਪਰਮੇਸ਼ਵਰ ਮੇਰੇ ਘਰ ਦੇ ਹਾਲਾਤ ਬਦਲ ਜਾਣ, ਸਾਡੇ ਘਰ 'ਚ ਸੱਚੀ ਸ਼ਾਂਤੀ ਆ ਜਾਵੇ, ਸਾਡਾ ਘਰ ਵਧੀਆ ਬਣ ਜਾਵੇ, ਮੇਰਾ ਕਾਰੋਬਾਰ ਵਧੀਆ ਹੋਵੇ, ਮੈਂ ਜ਼ਿਆਦਾ ਵਧੀਆ ਚੰਗੇ ਤਰੀਕੇ ਨਾਲ ਕੰਮ ਕਰਾਂ ਤੇ ਵਧੀਆ ਧਨ ਕਮਾ ਸਕਾਂ ਤੇ ਮੈਂ ਕਰਜ਼ਾ ਨਾ ਮੇਰੇ ਸਿਰ ਤੇ ਹੋਵੇ, ਸਗੋਂ ਮੈਂ ਕਿਸੇ ਗਰੀਬ ਦੀ ਮਦਦ ਕਰਨ ਵਾਲਾ ਬਣਾਂ, ਮੈਂ ਕਿਸੇ ਗਰੀਬ ਦੀ ਵੀ ਮਦਦ ਕਰਨ ਵਾਲਾ ਬਣਾਂ, ਸਾਡੇ ਘਰ 'ਚ ਸ਼ਾਂਤੀ ਹੋਵੇ। ਜਦੋਂ ਅਸੀਂ ਸ਼ਾਂਤੀ ਲਈ ਪ੍ਰਾਰਥਨਾ ਕਰਾਂਗੇ ਤੇ ਪਰਮੇਸ਼ਵਰ, ਬੋਲੋ, ਸ਼ਾਂਤੀ ਦਊਗਾ। ਸਾਰੇ ਬੋਲੋ। ਇੱਕ ਕਹਾਵਤ, ਅਖਾਣ ਹੈ, ਇਲੈਕਟਿਵ ਪੰਜਾਬੀ, 12ਵੀਂ ਦੇ ਵਿੱਚ ਸਾਨੂੰ ਪੰਜਾਬੀ ਦੀ ਇਲੈਕਟਿਵ ਪੰਜਾਬੀ ਰੱਖੀ ਸੀ, ਵਾਧੂ ਵਿਸ਼ਾ, ਉਹ 'ਚ ਇੱਕ ਅਖਾਣ ਸੀਗਾ। ਉੱਥੇ ਲਿਖਿਆ, ਕਹਿੰਦਾ ਇੱਕ ਬੰਦੇ ਦੀ, ਉਹ ਵੀ ਪ੍ਰਾਰਥਨਾ ਹੈ, ਅਖਾਣ ਸੀਗਾ ਲਿਖਿਆ ਹੋਇਆ ਪੰਜਾਬੀ, ਅੱਜ ਵੀ ਹੈਗਾ। ਕਹਿੰਦਾ, ਸਾਡੀ ਭਾਵੇਂ ਕੰਧ ਢਹਿ ਜਾਵੇ, ਪਰ ਗੁਆਂਢੀ ਦੀ ਮੱਝ ਬਣਨੀ ਚਾਹੀਦੀ ਹੈ। ਜਦੋਂ ਇਹ ਸੋਚ ਹੋਊਗੀ, ਅਸੀਂ ਕਿੱਦਾਂ ਅੱਗੇ ਵਧ ਸਕਦੇ ਹਾਂ? ਜਦੋਂ ਸਾਡੇ ਅੰਦਰ ਇਹੀ ਗੱਲ ਹੈ ਕਿ ਮੇਰਾ ਪੜੋਸੀ ਅੱਗੇ ਨਾ ਵਧ ਜਾਵੇ, ਤੇ ਅਸੀਂ ਕਿੱਦਾਂ ਵਧ ਸਕਦੇ ਹਾਂ? ਦੱਸੋ ਜਰਾ ਮੈਨੂੰ। ਜਦੋਂ ਅਸੀਂ ਪਰਮੇਸ਼ਵਰ ਦੇ ਜਨ ਆਂ, ਇਹ ਸਾਰੀ ਦੁਨੀਆ ਕਿਹਨੇ ਬਣਾਈ, ਦੱਸੋ? ਇਹ ਸਾਰੀ ਕਾਇਨਾਤ ਪਰਮਾਤਮਾ ਨੇ ਬਣਾਈ ਹੈ। ਰੱਬ ਨੇ ਹਰ ਇਨਸਾਨ ਨੂੰ ਅਕਲ, ਬੁੱਧ, ਸਮਝ, ਗਿਆਨ ਉਹਨੂੰ ਭੇਜਿਆ ਧਰਤੀ ਉੱਪਰ, ਔਰ ਉਹਨੇ ਹਰ ਇੱਕ ਇਨਸਾਨ 'ਚ ਆਪਣੀ ਆਤਮਾ ਪਾਈ ਹੈ। ਇਨਸਾਨ ਜਿੰਦਾ ਪਰਮੇਸ਼ਵਰ ਨੇ ਬਣਾਇਆ ਹੋਇਆ। ਤੇ ਜਦੋਂ ਸਾਨੂੰ ਪੈਦਾ ਕਰਨ ਵਾਲਾ ਪਰਮਾਤਮਾ ਆ, ਤੇ ਜਦੋਂ ਪਰਮਾਤਮਾ ਨੇ ਸਾਨੂੰ ਪੈਦਾ ਕੀਤਾ, ਕੋਈ ਵੀ ਇਨਸਾਨ ਜੇ ਬੁਰਾ ਕਰਦਾ, ਕੋਈ ਇਨਸਾਨ ਭਲਾ ਕਰਦਾ, ਕੋਈ ਇਨਸਾਨ ਮਾੜਾ ਕਰਦਾ, ਤੇ ਨਿਆਂ ਕਿਹਨੇ ਕਰਨਾ?
ਬੋਲੋ, ਰੱਬ ਨੇ ਕਰਨਾ। ਜਦੋਂ ਸਾਰੇ ਅਸੀਂ ਇੱਕੋ ਪਰਮਾਤਮਾ ਦੇ ਬਣਾਏ ਹੋਏ ਹਾਂ ਤੇ ਇੱਕ ਦਿਨ ਪਰਮਾਤਮਾ ਕੋਲ ਜਾਵਾਂਗੇ ਤੇ ਲੇਖਾ ਤੇ ਰੱਬ ਨੇ ਲੈਣਾ ਹੀ ਸਾਡੇ ਸਾਰਿਆਂ ਦਾ। ਅਸੀਂ ਫਿਰ ਕਿਉਂ 24 ਘੰਟੇ ਸਾਡੇ ਮਨ ਦੇ ਵਿੱਚ ਇਹ ਰਹਿਣ ਕਿ ਉਹ ਅੱਗੇ ਨਾ ਵੱਧ ਜਾਵੇ, ਉਹ ਇਦਾਂ ਇਦਾਂ। ਇਹ ਸਾਡੇ ਜੀਵਨ ਦੇ ਵਿੱਚ ਸਭ ਤੋਂ ਵੱਡੀ ਇੱਕ ਰੁਕਾਵਟ ਹੈ ਜਿਹਨੇ ਸਾਨੂੰ ਅੱਜ ਤੱਕ ਫੇਲ ਕੀਤਾ ਹੋਇਆ। ਸਾਡੀ ਗਰੀਬੀ ਦਾ ਕਾਰਨ, ਸਾਡੀ ਬਿਮਾਰੀ ਦਾ ਕਾਰਨ ਸਾਡੇ ਅੰਦਰ ਵੈਰ, ਸਾਡੇ ਅੰਦਰ ਈਰਖਾ ਹੈ, ਸਾੜਾ ਹੈ। ਦੂਜੇ ਨੂੰ ਅਸੀਂ ਉੱਚਾ ਉੱਪਰ ਉੱਠਦਾ ਦੇਖ ਕੇ ਜਰ ਨਹੀਂ ਸਕਦੇ। ਇਹ ਜਲਨ ਹੈ, ਇਹ ਖਤਮ ਕਰਨੀ ਪੈਣੀ ਹੈ। ਪਵਿੱਤਰ ਬਾਈਬਲ 'ਚ ਲਿਖਿਆ, ਉਹ ਪਰਮੇਸ਼ਵਰ ਜਿਹਨੇ ਪੂਰੇ ਆਕਾਸ਼ ਤੇ ਪ੍ਰਿਥਵੀ ਨੂੰ ਬਣਾਇਆ, ਲਿਖਿਆ ਉਸ ਪਰਮੇਸ਼ਵਰ ਨੇ ਸਾਰੀ ਦੁਨੀਆ ਨੂੰ ਰਚਿਆ ਅਤੇ ਉਹੀ ਖੁਦ ਪਰਮੇਸ਼ਵਰ ਸ਼ਬਦ ਦੇਹ ਧਾਰ ਕੇ ਧਰਤੀ ਤੇ ਆ ਗਿਆ, ਉਹਦਾ ਨਾਮ ਯੀਸ਼ੂ ਮਸੀਹ ਰੱਖਿਆ ਗਿਆ। ਸਾਡੇ ਹਾਲਾਤ ਬਦਲ ਜਾਣ, ਸਾਡੇ ਪਾਪਾਂ ਦੀ ਮਾਫੀ ਲਈ ਖੁਦ ਪਰਮੇਸ਼ਵਰ ਯੀਸ਼ੂ ਮਸੀਹ ਸਲੀਬ ਦੇ ਉੱਪਰ ਮਾਰਿਆ ਗਿਆ, ਦੱਬਿਆ ਗਿਆ, 3 ਦਿਨ ਬਾਅਦ ਉਹ ਮੁਰਦਿਆਂ ਵਿੱਚੋਂ ਜੀ ਉੱਠਿਆ ਤੇ ਜਿੰਦਾ ਸਵਰਗ ਉਠਾਇਆ ਗਿਆ। ਯੀਸ਼ੂ ਮਸੀਹ ਆਪਣੀ ਫੋਟੋ ਲਵਾ ਕੇ ਪੂਜਾ ਨਹੀਂ ਕਰਾਉਂਦਾ ਕਿ ਲਓ ਜੀ, ਅੱਜ ਵੀਰਵਾਰ ਤੇ ਮੰਗਲਵਾਰ ਮੇਰੀ ਜੋਤ ਲੱਗਣੀ ਚਾਹੀਦੀ ਹੈ ਜਾਂ ਮੈਨੂੰ ਚੜਾਵਾ ਦਿਓ। ਪਰਮੇਸ਼ਵਰ ਇਹਨਾਂ ਗੱਲਾਂ ਨਾਲ ਪਸੰਦ ਨਹੀਂ। ਉਹ ਕਹਿੰਦਾ ਵਿਸ਼ਵਾਸ ਕਰੋ। ਵਿਸ਼ਵਾਸ ਕਰਨ ਤੋਂ ਬਾਅਦ ਅਸੀਂ ਪ੍ਰਾਰਥਨਾ ਕਰਨੀ ਹੈ। ਕਿਹੜੀ ਪ੍ਰਾਰਥਨਾ ਕਰਨੀ ਹੈ? ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰੋ ਕਿ ਪਰਮੇਸ਼ਵਰ, ਤੂੰ ਮੈਨੂੰ ਬਰਕਤ ਦੇ, ਮੈਨੂੰ ਆਸ਼ੀਸ਼ ਦੇ। ਭਾਈ ਕਾਲਾ ਕਿੱਥੇ? ਅਸੀਂ ਘਰ ਆਏ ਆ। ਜਦੋਂ ਚਰਚ ਵਿੱਚ ਆਏ, ਆ ਜਾਓ ਭਾਈ ਕਾਲਾ ਦੀ ਪਤਨੀ ਵੀ ਆ ਜਾਓ। ਜਦੋਂ ਚਰਚ 'ਚ ਆਏ ਆ, ਪਰਮੇਸ਼ਵਰ ਦਾ ਵਚਨ ਸੁਣਿਆ ਇਹਨਾਂ ਨੇ ਔਰ ਪਰਮੇਸ਼ਵਰ ਦੀ ਇਹਦੇ ਜੀਵਨ 'ਚ ਇੱਕ ਵੱਡੀ ਬਰਕਤ ਆਈ ਹੈ। ਜਰਾ ਆ ਜਾਓ। ਜਦੋਂ ਚਰਚ ਆਉਣ ਲੱਗੇ, ਤੁਹਾਡੇ ਜੀਵਨ 'ਚ, ਇੱਧਰ ਮੇਰੇ ਕੋਲ। Thank you Jesus. ਹੱਥ ਉਠਾ ਸਵਰਗ ਵੱਲ। ਮੈਂ ਦੱਸਾਂ ਪ੍ਰਾਰਥਨਾ, ਅਗਰ ਅੱਜ ਤੋਂ ਬਾਅਦ ਪ੍ਰਾਰਥਨਾ ਸਿੱਖ ਗਏ, ਤੁਹਾਡੀਆਂ ਜ਼ਿੰਦਗੀਆਂ ਦੇ ਸਾਰੇ ਮਸਲੇ ਹੱਲ ਹੋ ਜਾਣਗੇ। ਪਰਮੇਸ਼ਵਰ ਦੇ ਅੱਗੇ ਸਿਰਫ ਪ੍ਰਾਰਥਨਾ ਕਰਨੀ ਸਿੱਖਣੀ ਹੈ। ਸਾਰੇ ਬੋਲੋ, ਪ੍ਰਾਰਥਨਾ ਕਰਨੀ ਸਿੱਖਣੀ। ਜਦੋਂ ਇਹ ਭਾਈ ਆਇਆ, ਤੁਹਾਨੂੰ ਕਿੱਦਾਂ ਲੱਗਾ ਚਰਚ ਆ ਕੇ?
ਬਹੁਤ ਵਧੀਆ ਲੱਗਿਆ।
ਪਹਿਲਾਂ ਕੀ ਕਰਦੇ ਸੀਗੇ? ਕਿੰਨੇ ਕੁ ਨਸ਼ੇ ਪੱਤੇ ਸੀਗੇ, ਹੁਣ ਕੀ?
ਬਹੁਤ ਨਸ਼ੇ ਪੱਤੇ ਕਰਦੇ ਸੀ ਜੀ, ਹੁਣ ਬਹੁਤ ਘੱਟ ਹੈ ਜੀ।
ਪਹਿਲਾਂ ਕਿੱਦਾਂ ਸੀਗੇ?
ਪਹਿਲਾਂ ਬਹੁਤ ਬੁਰੇ ਹਾਲਾਤ ਸੀ ਜੀ।
ਮੈਂ ਥੋੜਾ ਦੱਸੋ ਲੋਕਾਂ ਨੂੰ, ਪਤਾ ਤਾਂ ਲੱਗੇ।
ਬਹੁਤ ਬੁਰੇ ਹਾਲਾਤ ਸੀ ਜੀ। ਪਹਿਲਾਂ ਮੈਂ ਦਿਹਾੜੀ ਕਰਦਾ ਸੀ ਜੀ, ਜਿੰਨੇ ਮਰਜ਼ੀ ਪੈਸੇ ਕਮਾ ਲੈਂਦਾ ਸੀ, ਮੇਰੇ ਕੋਲ 1 ਰੁਪਿਆ ਨਹੀਂ ਰਹਿੰਦਾ ਸੀ ਜੀ। ਹੁਣ ਮੈਂ ਆਪਣਾ ਕੰਮ ਸਬਜ਼ੀ ਦਾ ਕਰਦਾ ਜੀ, ਬਹੁਤ ਵਧੀਆ ਕੰਮ ਚੱਲਦਾ ਜੀ। ਹਾਂਜੀ।
ਦਰਦਾਂ ਸੀ ਤੁਹਾਡੇ, ਉੱਠ ਨਹੀਂ ਹੁੰਦਾ ਸੀ, ਉਹ ਵੀ ਦੱਸੋ ਮਾੜਾ ਜਿਹਾ ਕੀ ਸੀਗਾ?
ਸਰੀਰ 'ਚ ਮੇਰੇ ਦਰਦਾਂ ਹੁੰਦੀਆਂ ਸੀ, ਮੇਰੇ ਤੋਂ ਉੱਠ ਨਹੀਂ ਹੁੰਦਾ ਸੀ। ਮੈਂ ਜਿੰਨੇ ਮਰਜ਼ੀ ਕੰਮ ਕਰਦਾ ਸੀ, ਪਰ ਮੇਰੇ ਸਰੀਰ 'ਚ ਦਰਦਾਂ ਰਹਿੰਦੀਆਂ ਸੀ। ਹੁਣ ਮੈਂ ਬਿਲਕੁਲ ਆਜ਼ਾਦ ਹਾਂ ਜੀ।
ਬਹੁਤ ਵਧੀਆ ਲੱਗਿਆ। ਪਹਿਲੀ ਗਵਾਹੀ ਤਾਂ ਇਹ ਹੈ ਜੀ, ਜਦੋਂ ਅਸੀਂ ਚਰਚ 'ਚ ਹੀ ਗਏ ਤਾਂ ਮੈਨੂੰ ਕਿਤੋਂ ਵੀ ਫਾਇਦਾ ਨਹੀਂ ਹੋ ਰਿਹਾ ਸੀ। ਪਹਿਲਾਂ ਇਹ ਬੱਚਾ ਮਿਲਿਆ ਜੀ ਮੈਨੂੰ 7-6 ਸਾਲਾਂ ਬਾਅਦ, 7।
ਵਿਆਹ ਨੂੰ 6 ਸਾਲ ਹੋ ਗਏ ਸੀ, ਕੋਈ ਘਰ 'ਚ ਵਾਧਾ ਨਹੀਂ ਸੀ, ਮਤਲਬ ਕੋਈ ਔਲਾਦ ਨਹੀਂ ਹੈਗੀ ਸੀ।
ਹਾਂਜੀ ਨਾ।
ਜਦੋਂ ਚਰਚ 'ਚ ਆਏ ਔਰ ਪਰਮੇਸ਼ਵਰ ਨੇ ਕਿਰਪਾ ਕੀਤੀ ਔਰ ਬਾਂਝਪਨ ਦਾ ਸ਼ਰਾਪ ਤੋੜਿਆ, ਵੱਡੀ ਬੇਟੀ ਹੋਈ।
ਉਸ ਤੋਂ ਬਾਅਦ ਦੂਜੀ ਗਵਾਹੀ, ਇਹ ਬਹੁਤ ਦਾਰੂ ਪੀਂਦੇ ਸੀ, ਦਿਨੇ ਵੀ ਰਾਤੀ ਵੀ, ਲੜਾਈ ਝਗੜਾ ਬਹੁਤ ਕਰਦੇ ਸੀ, ਪਰ 7 ਸਾਲ ਹੋ ਗਏ ਬਿਲਕੁਲ ਸ਼ਰਾਬ ਤਾਂ ਬਿਲਕੁਲ ਹੱਥ ਵੀ ਨਹੀਂ ਲਾਉਂਦੇ। ਹੁਣ ਤਾਂ ਕਹਿੰਦੇ ਸਮੈਲ ਆਉਂਦੀ ਹੈ ਜੀ।
ਦੇਖੋ, ਸ਼ਰਾਬ ਪੀਂਦੇ ਸੀ ਔਰ ਘਰ 'ਚ ਕਲੇਸ਼ ਸੀਗਾ। ਜਦੋਂ ਪ੍ਰਾਰਥਨਾ ਹੋਈ ਔਰ ਪ੍ਰਾਰਥਨਾ ਸਿੱਖੀ ਇਹਨਾਂ ਨੇ ਤੇ ਸ਼ਰਾਬ ਨਸ਼ੇ ਦਾ ਟੁੱਟ ਗਿਆ। 7 ਸਾਲ ਕਹਿੰਦੇ ਹੋ ਗਏ, ਦਾਰੂ ਬੰਦ ਹੋ ਗਈ। ਉਸ ਤੋਂ ਬਾਅਦ
ਫਿਰ ਬੇਟਾ ਚਾਹੀਦਾ ਸੀ ਜੀ, ਉਹ ਵੀ ਦਿੱਤਾ ਪਰਮੇਸ਼ਰ ਨੇ।
ਬੋਲੋ ਹਾਲੇਲੂਇਆ। ਪਵਿੱਤਰ ਬਾਣੀ 'ਚ ਲਿਖਿਆ, ਪਰਮੇਸ਼ਰ ਦੀ ਬਾਣੀ 'ਚ ਲਿਖਿਆ, ਤੂੰ ਦੋਹਤਰੇ ਤੇ ਪੋਤਰੇ ਵੇਖੇਗਾ। ਪਹਿਲਾਂ ਬੇਟੀ ਦੇ ਨਾਲ ਬਲੈਸ ਕੀਤਾ ਔਰ ਉਸ ਤੋਂ ਬਾਅਦ ਬੇਟਾ ਦਿੱਤਾ, ਆਸ਼ੀਸ਼ ਉਹਦਾ ਨਾਮ ਰੱਖਿਆ। ਹਾਲੇਲੂਇਆ। ਸੋ ਜਦੋਂ ਅਸੀਂ ਪਵਿੱਤਰ ਪਰਮੇਸ਼ਰ ਤੁਹਾਡਾ ਰਿਸ਼ਤਾ ਜੁੜ ਗਿਆ ਤੇ ਪਰਮੇਸ਼ਵਰ ਨੇ ਸਾਰੇ ਹਾਲਾਤ ਆਪਣੇ ਆਪ ਬਦਲ ਦੇਣੇ। ਨਸ਼ੇ ਤੋਂ ਮੁਕਤ ਕੀਤਾ, ਬਿਮਾਰੀਆਂ ਸੀ, ਦਰਦਾਂ ਸੀ, ਇਹ ਵੀ ਬਿਮਾਰ ਰਹਿੰਦੀ ਸੀ, ਪਰ ਰੱਬ ਨੇ ਇਹਨੂੰ ਚੰਗਾ ਜੀਵਨ ਦਿੱਤਾ। ਦੋ, ਕਿੰਨੇ ਬੱਚੇ ਤੁਹਾਡੇ ਹੁਣ?
ਤਿੰਨ ਬੱਚੇ ਹੈ ਜੀ। ਹਾਂਜੀ, ਤੀਜੀ ਗਵਾਹੀ ਮੰਮੀ ਦੀ ਹੈ ਜੀ, ਵੀ ਜਿਸ ਦਿਨ ਮੰਮੀ ਦਾ ਵੀ ਐਕਸੀਡੈਂਟ ਹੋਇਆ ਜੀ, 7-8 ਫੁੱਟ ਉੱਪਰ ਗਏ ਜੀ। ਉਸੇ ਟਾਈਮ ਮੈਂ ਪਾਸਟਰ ਜੀ ਨੂੰ ਫੋਨ ਕੀਤਾ ਵੀ ਮੰਮੀ ਦਾ ਐਕਸੀਡੈਂਟ ਹੋ ਗਿਆ, ਵੀ ਬਹੁਤ ਜ਼ਿਆਦਾ ਕੰਡੀਸ਼ਨ ਇਹਨਾਂ ਦੀ ਮਾੜੀ ਹੈ। ਪੂਰੀ ਰਾਤ ਪਾਸਟਰ ਜੀ ਸਾਡੇ ਲਈ ਪ੍ਰੇਅਰ ਦੇ ਵਿੱਚ ਬੈਠੇ ਰਹੇ। ਤਾਂ ਪਾਸਟਰ ਜੀ ਨੇ ਕਿਹਾ ਸੀ, ਤੁਸੀਂ ਟੈਨਸ਼ਨ ਨਾ ਲਓ, ਤੁਹਾਡੇ ਮੰਮੀ 25 ਦਸੰਬਰ ਤੇ ਬਿਲਕੁਲ ਚੱਲ ਕੇ ਆਣਗੇ ਜੀ। ਤਾਂ ਉਹੀ ਪਰਮੇਸ਼ਰ ਦੇ ਦਾਸਾਂ ਦਾ ਵਰਡ ਪੂਰਾ ਹੋਇਆ ਤੇ ਬਿਲਕੁਲ ਹੀਲ ਹੈ ਜੀ ਹੁਣ। ਲੋਕ ਕਹਿੰਦੇ ਸੀ ਵੀ ਪੈਸੇ ਦੀ ਵਜ੍ਹਾ ਤੋਂ ਇਹਨਾਂ ਨੇ ਘਰੇ ਰੱਖਿਆ ਹੋਇਆ, ਬਹੁਤ ਲੋਕ ਕਹਿੰਦੇ ਸੀਗੇ ਜੀ, ਪਰ ਸਾਨੂੰ ਪਤਾ ਸੀ ਸਾਡਾ ਪਰਮੇਸ਼ਰ ਤੇ ਤਾਂ ਪਰਮੇਸ਼ਰ ਦੇ ਦਾਸਾਂ ਤੇ ਵਿਸ਼ਵਾਸ ਸੀਗਾ ਜੀ, ਤੇ ਉਸੇ ਕਾਰਨ ਹੁਣ ਮੰਮੀ ਬਿਲਕੁਲ ਠੀਕ ਹੈ ਜੀ।
ਸੋ ਇਹ ਧੰਨਵਾਦ ਦੀ ਮੀਟਿੰਗ ਇਹਨਾਂ ਨੇ ਰਖਾਈ ਹੈ। ਸੋ ਬੈਠੇ ਨੇ, ਖੜੇ ਨੇ ਤੁਸੀਂ ਵੀ। ਇਹ ਕਹਿੰਦੇ ਚੂਲਾ ਟੁੱਟ ਗਿਆ, ਤੁਰ ਨਹੀਂ ਸਕਦੇ। ਤੇ ਮੈਂ ਕਿਹਾ ਪ੍ਰਾਰਥਨਾ ਕਰ ਰਿਹਾ, ਪਰਮੇਸ਼ਵਰ ਠੀਕ ਕਰਨਗੇ, ਕ੍ਰਿਸਮਸ ਤੋਂ ਪਹਿਲਾਂ ਪਹਿਲਾਂ ਤੁਰ ਕੇ ਆਉਣਗੇ। ਆਹ ਦੇਖੋ ਤੁਹਾਡੇ ਸਾਹਮਣੇ ਆ, ਕੋਈ ਉਮੀਦ ਨਹੀਂ ਸੀ। ਇਸ ਤਰੀਕੇ ਦਾ ਐਕਸੀਡੈਂਟ ਸੀ, ਉਹ ਡੈਥ ਸੀਗੀ ਬਿਲਕੁਲ, ਪਰ ਰੱਬ ਨੇ ਇੱਕ ਨਵਾਂ ਜੀਵਨ ਦਿੱਤਾ। ਬੋਲੋ ਪਰਮੇਸ਼ਵਰ ਨੇ, ਰੱਬ ਨੇ, ਬੋਲੋ, ਨਵਾਂ ਜੀਵਨ ਦਿੱਤਾ। ਪਰਮੇਸ਼ਵਰ ਪਰਿਵਾਰਾਂ ਦੀ ਨੁਹਾਰ ਬਦਲ ਦੇਣ ਵਾਲਾ ਪਰਮੇਸ਼ਵਰ ਹੈ। ਸਾਰੇ ਬੋਲੋ, ਸੋ ਨਵਾਂ ਸਾਲ ਮਨਾ ਰਹੇ ਹਾਂ ਅਸੀਂ 31 ਰਾਤ ਨੂੰ ਔਰ 5 ਤਰੀਕ ਨੂੰ ਸਵੇਰੇ ਐਤਵਾਰ ਨੂੰ। ਆ ਬੇਟਾ ਦਿਓ ਸਾਰੇ, ਆ ਬੇਟਾ ਵੰਡ ਦੇ। ਸੋ ਸ਼ਿਫਾ ਦਾ ਦਰਿਆ, ਸਾਰੇ ਬੋਲੋ, ਨਵਾਂ ਸਾਲ ਯਹੋਵਾ ਦਾ।
ਸ਼ਿਫਾ ਦਾ ਦਰਿਆ।
ਸੋ ਅਗਰ ਚਾਹੁੰਦੇ ਹੋ ਆਪਣੇ ਪਰਿਵਾਰਾਂ 'ਚ ਵੱਡੇ ਚਮਤਕਾਰ ਪਾਉਣਾ, ਵੱਡੀਆਂ ਖੁਸ਼ੀਆਂ ਅਗਰ ਦੇਖਣੀਆਂ ਚਾਹੁੰਦੇ ਹੋ, ਪਰਮੇਸ਼ਵਰ ਦੇ ਨਾਲ ਮੁਲਾਕਾਤ ਕਰਨੀ ਚਾਹੁੰਦੇ ਹੋ, ਤੇ ਐਤਵਾਰ ਨੂੰ ਸਵੇਰੇ 10 ਵਜੇ 5 ਤਰੀਕ ਨਵੇਂ ਸਾਲ ਦੇ ਵਿੱਚ ਆਪਾਂ ਪਹੁੰਚਣਾ ਹੈ। ਨਵੇਂ ਸਾਲ ਦੀ ਬੰਦਗੀ ਹੈ। ਨਵੇਂ ਸਾਲ 'ਚ ਪਰਮੇਸ਼ਵਰ ਕੋਲ ਨਵੀਆਂ ਬਰਕਤਾਂ, ਨਵੀਆਂ ਖੁਸ਼ੀਆਂ ਲੈਣ ਲਈ ਤੁਸੀਂ ਆ ਸਕਦੇ ਹੋ। 5 ਜਨਵਰੀ ਦਿਨ ਐਤਵਾਰ ਸਵੇਰੇ 10 ਵਜੇ। 31 ਰਾਤ ਨੂੰ ਵੀ, ਕੱਲ੍ਹ ਵੀ ਮੀਟਿੰਗ ਹੈ, ਪਰ ਤੁਸੀਂ 5 ਤਰੀਕ ਦਿਨ 'ਚ ਆ ਸਕਦੇ ਹੋ। ਰੱਬ ਦੇ ਕੋਲੋਂ ਵੱਡੀਆਂ ਬਰਕਤਾਂ ਤੇ ਵੱਡੀਆਂ ਖੁਸ਼ੀਆਂ। ਇੱਥੇ ਇੱਕ ਗੱਲ ਸਿੱਖੀ ਹੈ ਪ੍ਰਾਰਥਨਾ ਦੀ। ਸਾਰੇ ਬੋਲੋ, ਬੋਲੋ ਕੀ ਹੈ? ਪ੍ਰਾਰਥਨਾ ਦੀ। ਕਹਿੰਦਾ, ਹੇ ਪਰਮੇਸ਼ਵਰ, ਸੱਚਮੁੱਚ ਤੂੰ ਮੈਨੂੰ ਬਰਕਤ ਦੇ ਦੇ। ਹਾਲੇਲੂਇਆ। ਤੇ ਕਹਿੰਦਾ, ਮੇਰੀਆਂ ਹੱਦਾਂ ਨੂੰ ਵਧਾ ਦੇ, ਮੇਰੀਆਂ ਹੱਦਾਂ ਨੂੰ। ਪਰਮੇਸ਼ਵਰ ਦਾ ਹੱਥ ਮੇਰੇ ਨਾਲ ਰਵੇ ਤੇ ਸ਼ੈਤਾਨ ਮੈਨੂੰ ਦੁੱਖ ਨਾ ਦੇਵੇ। ਅੱਜ ਕਿੰਨੀਆਂ ਸਮੱਸਿਆਵਾਂ ਨੇ ਵੀ ਮੇਰਾ ਕੰਮ ਬੰਦ ਆ, ਮੈਨੂੰ ਬੁਰੀ ਨਜ਼ਰ ਲੱਗ ਗਈ, ਮੈਨੂੰ ਟੋਕਤਾ, ਐਦਾਂ ਹੋ ਗਿਆ, ਐਦਾਂ ਹੋ ਗਿਆ, ਬਹੁਤ ਕੁਝ ਹੈਗਾ। ਪਰ ਜਦੋਂ ਪਰਮੇਸ਼ਵਰ ਦਾ ਹੱਥ ਤੁਹਾਡੇ ਨਾਲ ਹੋਊਗਾ ਤੇ ਕੋਈ ਜਾਦੂ, ਕੋਈ ਟੂਣਾ ਤੁਹਾਡੇ ਤੇ ਕੰਮ ਨਹੀਂ ਕਰ ਸਕੇਗਾ। ਬੋਲੋ ਹਾਲੇਲੂਇਆ। ਸੋ ਪ੍ਰਾਰਥਨਾ ਸੁਣੀ ਕਿਵੇਂ ਜਾਂਦੀ ਹੈ? ਪ੍ਰਾਰਥਨਾ ਕਰਨੀ ਕਿੱਦਾਂ ਆ? ਕਿਸ ਨਾਮ 'ਚ ਕਰਨੀ ਹੈ? ਸਵਰਗ ਤੋਂ ਇੱਕ ਨਾਮ ਆਇਆ। ਬੋਲੋ, ਸਵਰਗ ਤੋਂ ਇੱਕ ਨਾਮ ਆਇਆ, ਯਿਸੂ ਦਾ ਨਾਮ ਆਇਆ। ਉਹ ਯੀਸ਼ੂ ਮਸੀਹ ਪੂਰੀ ਮਾਨਵ ਜਾਤੀ ਦੇ ਪਾਪਾਂ ਦੀ ਮਾਫੀ ਲਈ ਸਲੀਬ ਤੇ ਮਰ ਗਿਆ, ਦੱਬਿਆ ਗਿਆ ਤੇ ਮੁਰਦਿਆਂ ਵਿੱਚੋਂ ਜੀ ਉੱਠਿਆ, ਜ਼ਿੰਦਾ ਉਠਾਇਆ ਗਿਆ। ਅੱਜ ਜੋ ਕੋਈ ਯੀਸ਼ੂ ਮਸੀਹ ਦੇ ਨਾਮ ਤੇ ਵਿਸ਼ਵਾਸ ਕਰੂਗਾ, ਉਹਦੇ ਪਾਪ ਖਿਮਾ ਹੋ ਜਾਣਗੇ। ਭਾਈ ਕਾਲਾ, ਉਹਦੀ ਪਤਨੀ, ਪਰਿਵਾਰ ਆਇਆ, ਤੁਹਾਡੇ ਸਾਹਮਣੇ ਹੈ ਕਿ ਰੱਬ ਨੇ ਕਿੱਡੀ ਵੱਡੀ ਦਇਆ ਕਰਤੀ। ਹਾਲੇਲੂਇਆ। ਨਸ਼ੇ ਤੋਂ ਛੁਡਾਇਆ, ਬਿਮਾਰੀਆਂ ਛੁਡਾਇਆ, ਬਾਂਝਪਨ ਦਾ ਸ਼ਰਾਪ ਤੋੜ ਦਿੱਤਾ, ਦੋ ਬੇਟੀਆਂ, ਇੱਕ ਬੇਟੇ ਦੀ ਬਰਕਤ ਦਿੱਤੀ, ਅੱਜ ਇਹ ਘਰ ਵਸ ਗਿਆ। ਹਾਲੇਲੂਇਆ। ਲక్ష్ਮੀ ਬੈਠੀ ਹੈ, ਲక్ష్ਮੀ ਬੈਠੀ ਹੈ। ਆ ਦੇਖੋ, ਕਿੱਡੀ ਵੱਡੀ ਗਵਾਹੀ ਹੈ। ਇਹ ਵੀ ਆਪਣੇ ਘਰ 'ਚ ਰੱਬ ਨੇ ਮੋੜ ਕੇ ਲਿਆਂਦੀ। ਪਰਮੇਸ਼ਵਰ ਨੇ ਦਇਆ ਕੀਤੀ ਹੈ, ਇਹਦੇ ਵੀ ਕਿਰਪਾ ਕੀਤੀ। ਤੋ ਪਰਮੇਸ਼ਵਰ ਸਭ ਤੇ ਕਿਰਪਾ ਕਰ ਸਕਦਾ ਹੈ ਜੇ ਕੋਈ ਵਿਸ਼ਵਾਸ ਕਰੂਗਾ। ਬੋਲੋ, ਜੇ ਕੋਈ ਵਿਸ਼ਵਾਸ ਕਰੂਗਾ, ਪਰਮੇਸ਼ਵਰ ਦਇਆ ਕਰੂਗਾ। ਅੱਜ ਤੋਂ ਬਾਅਦ ਪ੍ਰਾਰਥਨਾ ਕਰੋ, ਤੁਹਾਡੇ ਬੱਚਿਆਂ ਦਾ ਭਵਿੱਖ ਰੱਬ ਨਵਾਂ ਬਣਾ ਸਕਦਾ, ਤੁਹਾਡੇ ਘਰਾਂ ਨੂੰ ਪਰਮੇਸ਼ਵਰ ਵਧੀਆ, ਤੁਹਾਡੀ ਜ਼ਿੰਦਗੀ ਨੂੰ ਬਿਹਤਰ, ਤੁਹਾਡੇ ਘਰਾਂ ਤੋਂ ਕਰਜ਼ੇ ਟੁੱਟ ਸਕਦੇ ਨੇ, ਤੁਹਾਡੇ ਆਪਣੇ ਕਾਰੋਬਾਰ ਹੋ ਸਕਦੇ ਨੇ। ਜਦੋਂ ਤੁਸੀਂ ਪ੍ਰਾਰਥਨਾ ਕਰੋਗੇ ਪਰਮੇਸ਼ਵਰ ਦੇ ਅੱਗੇ, ਯੀਸ਼ੂ ਮਸੀਹ ਦੇ ਨਾਮ 'ਚ ਕੀਤੀ ਹੋਈ ਪ੍ਰਾਰਥਨਾ, ਬੋਲੋ, ਸਵਰਗ 'ਚ ਸੁਣੀ ਜਾਂਦੀ ਹੈ। ਯੀਸ਼ੂ ਮਸੀਹ ਆਏ ਇਸ ਲਈ ਨੇ ਤਾਂ ਕਿ ਪੂਰੀ ਮਾਨਵ ਜਾਤੀ ਦਾ ਉଦ୍ਧਾਰ ਹੋ ਸਕੇ, ਪੂਰੀ ਮਾਨਵ ਜਾਤੀ ਛੁਟਕਾਰਾ ਪਾ ਸਕੇ, ਆਪਣੇ ਪਾਪਾਂ ਤੋਂ ਮਾਫੀ ਪਾ ਸਕੇ, ਇੱਕ ਨਵੀਂ ਜ਼ਿੰਦਗੀ ਰਹਿ ਸਕੇ। ਹਾਲੇਲੂਇਆ।
ਹਾਲੇਲੂਇਆ।
ਜ਼ੋਰ ਸੇ ਬੋਲੋ ਹਾਲੇਲੂਇਆ। ਯੀਸ਼ੂ ਮਸੀਹ ਮਨੁੱਖ ਜਾਤੀ ਨੂੰ, ਤੁਹਾਨੂੰ ਤੇ ਮੈਨੂੰ ਇੱਕ ਨਵੀਂ ਸੇਧ, ਇੱਕ ਨਵਾਂ ਜੀਵਨ ਦੇਣ ਲਈ ਆਏ। ਅਗਰ ਅਸੀਂ ਅੱਜ ਵਿਸ਼ਵਾਸ ਕਰਾਂਗੇ, ਅੱਜ ਹੀ ਸਾਡੇ ਜੀਵਨ 'ਚ ਇੱਕ ਵੱਡਾ ਚਮਤਕਾਰ ਹੋਏਗਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਐਤਵਾਰ, ਨਵਾਂ ਸਾਲ ਪਰਮੇਸ਼ਵਰ ਦੇ ਨਾਲ ਅਗਰ ਸ਼ੁਰੂਆਤ ਕਰਨਾ ਚਾਹੁੰਦੇ ਹੋ ਕਿ ਸਾਡੇ ਜੀਵਨ 'ਚ ਵੀ ਵੱਡੀਆਂ ਵੱਡੀਆਂ ਗਵਾਹੀਆਂ ਹੋਣ, ਸੋ ਤੁਸੀਂ ਸਾਰੇ ਤੁਸੀਂ ਐਤਵਾਰ ਨੂੰ ਨਵੇਂ ਸਾਲ 'ਚ ਪਹੁੰਚੋ ਤਾਂ ਕਿ ਪਰਮੇਸ਼ਵਰ ਤੁਹਾਨੂੰ ਇੱਕ ਵੱਡੀ ਬਰਕਤ ਦੇਵੇ। ਯਬੇਸ ਨਾਮ ਦੇ ਵਿਅਕਤੀ ਨੇ ਪ੍ਰਾਰਥਨਾ ਕੀਤੀ, ਪਰਮੇਸ਼ਵਰ ਨੇ ਉਹਦੀ ਪ੍ਰਾਰਥਨਾ ਸੁਣ ਲਈ। ਅੱਜ ਅਸੀਂ ਬੈਠੇ ਹਾਂ ਇਸ ਜਗ੍ਹਾ ਤੇ, ਆਸ਼ੀਸ਼ ਬੇਟੇ ਦਾ ਜਿਹੜਾ ਜਨਮ ਦਿਨ ਔਰ ਉਹਦੀ ਵੱਡੀ ਖੁਸ਼ੀ ਦੇ ਵਿੱਚ ਆਪਾਂ ਆਏ ਹਾਂ। ਤੇ ਮੈਂ ਚਾਹੁੰਦਾ, ਪਿਤਾ ਪਰਮੇਸ਼ਰ ਚਾਹੁੰਦਾ ਕਿ ਸਾਰੇ ਘਰਾਂ 'ਚ ਖੁਸ਼ੀਆਂ ਹੋਣ ਤੇ ਖੁਸ਼ੀਆਂ ਵਧਦੀਆਂ ਜਾਣ, ਇਹ ਖੁਸ਼ੀਆਂ ਬਣੀਆਂ ਹੀ ਰਹਿਣ। ਬੋਲੋ ਹਾਲੇਲੂਇਆ।
ਹਾਲੇਲੂਇਆ।
ਆਪਣੇ ਸਥਾਨ ਤੇ ਖੜੇ ਹੋ ਜਾਵਾਂਗੇ, ਆਪਾਂ ਅਰਦਾਸ 'ਚ ਜਾਵਾਂਗੇ ਔਰ ਇਹ ਪ੍ਰਾਰਥਨਾ ਅੱਜ ਤੁਹਾਡੇ ਜੀਵਨਾਂ ਨੂੰ ਬਦਲੇਗੀ। ਇਹ ਪ੍ਰਾਰਥਨਾ ਅੱਜ ਇਸ ਨਗਰ ਨੂੰ ਬਦਲੇਗੀ। ਇਹ ਪ੍ਰਾਰਥਨਾ ਇਸ ਪੂਰੇ ਏਰੀਆ ਨੂੰ ਬਦਲੇਗੀ। ਇੱਕ ਨਵੀਂ ਸ਼ੁਰੂਆਤ ਹੋਏਗੀ। ਹਰ ਘਰ ਦੇ ਵਿੱਚ ਪਰਮੇਸ਼ਵਰ ਦੀ ਮਹਿਮਾ ਹੋਏਗੀ। ਲੋਕ ਨਸ਼ੇ ਤੋਂ ਮੁਕਤ ਹੋਣਗੇ, ਗਰੀਬੀ ਕਰਜ਼ੇ ਤੋਂ ਆਜ਼ਾਦ ਹੋਣਗੇ, ਜਾਦੂ ਟੂਣੇ ਦੇ ਸਾਰੇ ਬੰਧਨ ਟੁੱਟਣਗੇ, ਘਰਾਂ ਦੇ ਕਲੇਸ਼ ਖਤਮ ਹੋਣਗੇ। ਪਰਮੇਸ਼ਵਰ ਦੀ ਮਹਿਮਾ ਹਰ ਜਨ, ਹਰ ਘਰ ਦੇ ਵਿੱਚ ਹੋਏਗੀ ਅੱਜ ਤੋਂ ਬਾਅਦ। ਬੋਲੋ, ਪਰਮੇਸ਼ਵਰ ਦੀ ਮਹਿਮਾ ਹਰ ਘਰ ਪਰਿਵਾਰ 'ਚ ਹੋਏਗੀ। ਅੱਜ ਤੋਂ ਬਾਅਦ ਪਰਮੇਸ਼ਵਰ ਦੀ ਮਹਿਮਾ ਹੋਏਗੀ। ਬੋਲੋ, ਪਰਮੇਸ਼ਵਰ ਦੀ ਮਹਿਮਾ। ਅੱਖਾਂ ਬੰਦ ਕਰੋ, ਤੁਸੀਂ ਮਿਲ ਕੇ ਅਰਦਾਸ ਕਰ ਸਕਦੇ ਹੋ। ਬੋਲੋ, ਪਿਤਾ ਪਰਮੇਸ਼ਵਰ, ਤੇਰਾ ਧੰਨਵਾਦ ਕਰਦੇ ਹਾਂ, ਯੀਸ਼ੂ ਮਸੀਹ ਦੇ ਨਾਮ 'ਚ ਪ੍ਰਾਰਥਨਾ ਕਰਦੇ ਹਾਂ। ਪਿਤਾ ਪਰਮੇਸ਼ਵਰ, ਅਸੀਂ ਵਿਸ਼ਵਾਸ ਕਰਦੇ ਹਾਂ ਯੀਸ਼ੂ ਮਸੀਹ ਮਨੁੱਖ ਬਣਿਆ, ਪ੍ਰਿਥਵੀ ਤੇ ਆਇਆ, ਜੋ ਸਾਡੇ ਪਾਪਾਂ ਦੀ ਮਾਫੀ ਲਈ ਸਲੀਬ ਤੇ ਮਰ ਗਿਆ, ਦੱਬਿਆ ਗਿਆ, ਮੁਰਦਿਆਂ ਵਿੱਚੋਂ ਤੀਸਰੇ ਦਿਨ ਜੀ ਉੱਠਿਆ ਤੇ ਜਿੰਦਾ ਸਵਰਗ ਉਠਾਇਆ ਗਿਆ। ਪ੍ਰਭੂ ਯੀਸ਼ੂ, ਤੁਸੀਂ ਅੱਜ ਵੀ ਜ਼ਿੰਦਾ ਹੋ। ਦਇਆ ਕਰਦੇ, ਸਾਡੇ ਪਾਪ ਖਿਮਾ ਕਰ। ਹੇ ਪਰਮੇਸ਼ਵਰ, ਤੇਰੀ ਦਇਆ ਮੰਗਦੇ, ਸਾਡੇ ਘਰਾਂ 'ਚ ਵੀ ਤੇਰੀ ਸ਼ਾਂਤੀ ਆਵੇ, ਬਰਕਤ ਆਵੇ, ਯੀਸ਼ੂ ਮਸੀਹ ਦੇ ਨਾਮ 'ਚ। ਬੋਲੋ, ਮੇਰੇ ਘਰ ਪਰਿਵਾਰ ਦੇ ਵਿੱਚ ਬਰਕਤ ਆਵੇ। ਪਰਮੇਸ਼ਵਰ, ਤੇਰੇ ਸ਼ਬਦ ਬੋਲੇ ਗਏ ਨੇ, ਅੱਜ ਉਹ ਸ਼ਬਦ ਪੂਰੇ ਹੋ ਜਾਣ। ਇਸ ਮਹੱਲੇ ਦੇ ਵਿੱਚ ਤੇਰੇ ਸ਼ਬਦ ਬੋਲੇ ਗਏ ਨੇ, ਉਹ ਸ਼ਬਦ ਪੂਰੇ ਹੋ ਜਾਣ। ਯੀਸ਼ੂ ਮਸੀਹ ਦੇ ਨਾਮ 'ਚ ਬੇਨਤੀ ਮੰਗਦੇ ਹਾਂ। ਬੋਲੋ ਆਮੀਨ। ਸੱਜਾ ਹੱਥ ਸਿਰ ਤੇ ਰੱਖੋ ਆਪਣੇ।
ਮਹਾਨ ਪਵਿੱਤਰ ਆਤਮਾ, ਸਰਵ ਸ਼ਕਤੀਮਾਨ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਇਸ ਪਰਜਾ ਵਾਸਤੇ ਅਸੀਂ ਪ੍ਰਾਰਥਨਾ ਕਰਦੇ ਹਾਂ। ਪਿਤਾ ਪਰਮੇਸ਼ਵਰ, ਮੇਰੀ ਪ੍ਰਾਰਥਨਾ ਹੈ, ਯੀਸ਼ੂ ਮਸੀਹ ਦੇ ਨਾਮ 'ਚ ਤੇਰੇ ਲੋਕ ਚੰਗੇ ਹੋ ਜਾਣ, ਇਹਨਾਂ ਦੇ ਪਾਪ ਖਿਮਾ ਹੋ ਜਾਣ। ਮੈਂ ਤੇਰਾ ਦਾਸ ਯਿਸੂ ਦੇ ਨਾਮ ਤੇ ਪਾਪ ਖਿਮਾ ਕਰਦਾ, ਪਾਪ ਖਿਮਾ ਹੋਣ ਵਾਸਤੇ ਪ੍ਰਾਰਥਨਾ ਕਰਦਾ ਹਾਂ। ਯੀਸ਼ੂ ਮਸੀਹ ਦਾ ਲਹੂ ਇਹਨਾਂ ਉੱਪਰ ਆਵੇ, ਸਾਰੇ ਪ੍ਰਕਾਰ ਦਾ ਜਾਦੂ ਟੋਣਾ, ਜਾਦੂ ਟੋਣੇ ਦੇ ਸਾਰੇ ਬੰਧਨ ਟੁੱਟ ਜਾਣ। ਹਰ ਹਨੇਰਾ ਯੀਸ਼ੂ ਮਸੀਹ ਦੇ ਨਾਮ ਸਦਾ ਦੂਰ ਹੋ ਜਾਏ। ਮੈਂ ਸਾਰੇ ਜਾਦੂ ਟੋਣੇ ਦੇ ਬੰਧਨ ਤੋੜ ਦੇਣਾ, ਸ਼ੈਤਾਨ ਦਾ ਅਧਿਕਾਰ ਪ੍ਰਭਾਵ ਤੋੜਦਾ ਹਾਂ। ਹਰ ਰਸੌਲੀ, ਗਿਲਟੀ, ਪੱਥਰੀ, ਰਸੌਲੀਆਂ, ਬਦਰੂਹਾਂ, ਬਿਮਾਰੀਆਂ, ਕਮਜ਼ੋਰੀਆਂ ਇਸੇ ਸਮੇਂ ਦੂਰ ਹੋ ਜਾਣ। ਪਰਮੇਸ਼ਵਰ, ਤੇਰੇ ਲੋਕਾਂ ਨੂੰ ਆਜ਼ਾਦ ਕਰ। ਮੈਂ ਪ੍ਰਾਰਥਨਾ ਕਰਦਾ ਤੇਰੇ ਬੇਟੇ ਕਾਲੇ ਵਾਸਤੇ, ਉਹਦੀ ਪਤਨੀ ਵਾਸਤੇ, ਮਨਜੀਤ ਦੇ ਲਈ, ਦੋਨੋਂ ਬੇਟੀਆਂ ਵਾਸਤੇ, ਬੇਟੇ ਆਸ਼ੀਸ਼ ਦੇ ਲਈ। ਮਹਾਨ ਪਿਤਾ ਪਰਮੇਸ਼ਵਰ, ਤੇਰੇ ਲਹੂ 'ਚ ਕਵਰ ਕਰਦੇ ਹਾਂ। ਪਵਿੱਤਰ ਆਤਮਾ ਦੀ ਸਾਮਰਥ ਨਾਲ ਭਰ ਦੇ। ਲੰਮੀ ਉਮਰ, ਚੰਗੀ ਸਿਹਤ, ਤੰਦਰੁਸਤੀ ਦੇ, ਕਮਜ਼ੋਰੀਆਂ, ਬਿਮਾਰੀਆਂ, ਪਰੇਸ਼ਾਨੀਆਂ ਦੂਰ ਹੋ ਜਾਣ। ਸਵਰਗ ਦਾ ਪਰਮੇਸ਼ਵਰ ਰਖਵਾਲੀ ਕਰੇ, ਇਸ ਘਰ ਦੇ ਉੱਪਰ ਹਰ ਸ਼ਰਾਪ ਟੁੱਟ ਜਾਣ। ਪਿਤਾ, ਮੈਂ ਪ੍ਰਾਰਥਨਾ ਕਰਦਾ, ਤੇਰੇ ਲੋਕ, ਤੇਰੇ ਬੱਚੇ ਇਸੇ ਨਵੇਂ ਸਾਲ 'ਚ ਢਾਹ ਕੇ ਨਵੇਂ ਘਰ ਉਸਾਰਨ, ਇਹ ਖੰਡਰ ਢਾਹ ਕੇ ਮਹਿਲ ਖੜੇ ਕਰਨ ਮੇਰੇ ਪਰਮੇਸ਼ਵਰ। ਵੱਡੀਆਂ ਬਰਕਤਾਂ ਹੋਣ, ਵੱਡੀਆਂ ਬਰਕਤਾਂ। ਇਸ ਤੇਰੀ ਬੇਟੀ ਲਈ ਵੀ ਪ੍ਰਾਰਥਨਾ ਕਰ, ਕੰਪਲੀਟਲੀ ਪੂਰੇ ਸਰੀਰ ਨੂੰ ਸ਼ਿਫਾ ਦੇ, ਸਾਰਾ ਸਰੀਰ ਨਵਾਂ ਹੋ ਜਾਏ, ਹੱਡੀਆਂ ਮਜ਼ਬੂਤ ਹੋ ਜਾਣ, ਕਮਜ਼ੋਰੀਆਂ ਬਿਮਾਰੀਆਂ ਜਾਂਦੀਆਂ ਰਹਿਣ, ਲੰਮੀ ਉਮਰ, ਚੰਗੀ ਸਿਹਤ, ਤੰਦਰੁਸਤੀ ਤੇ ਸਵਰਗੀ ਦੂਤ ਦੀ ਰਾਖੀ ਕਰ। ਮੈਂ ਇਹਨੂੰ ਫ੍ਰੀ ਕਰਦਾ ਹਰ ਬੰਧਨ ਤੋਂ, ਹਰ ਦੁਸ਼ਟ ਆਤਮਾ ਦਾ ਪ੍ਰਭਾਵ ਤੋੜਦਾ। ਡੈਵਲ ਸ਼ੈਤਾਨ ਛੋੜ, ਦਫਾ ਹੋ। ਪਰਮੇਸ਼ਵਰ, ਇਸ ਘਰ ਤੇ ਤੇਰੀ ਕਿਰਪਾ। ਭਾਈ ਸਤਪਾਲ ਲਈ, ਉਹਦੀ ਪਤਨੀ, ਦੋ ਬੱਚਿਆਂ ਲਈ ਪ੍ਰਾਰਥਨਾ ਕਰਦਾ ਹਾਂ। ਯਿਸੂ ਦਾ ਲਹੂ ਆਵੇ ਤੇਰੀ ਬੇਟੀ ਲਕਸ਼ਮੀ ਦੇ ਬੱਚਿਆਂ ਦੇ ਉੱਪਰ, ਗੁਰਮੀਤ ਦੇ ਉੱਪਰ ਔਰ ਆਏ ਹੋਈ ਸਾਰੀ ਸੰਗਤ ਦੇ ਉੱਪਰ। ਯੀਸ਼ੂ ਮਸੀਹ, ਤੇਰੀ ਕਿਰਪਾ ਔਰ ਤੇਰੀ ਦਇਆ ਬਣੀ ਰਵੇ। ਮਹਾਨ ਪਰਮੇਸ਼ਵਰ, ਮੈਂ ਤੇਰੀ ਦਇਆ ਮੰਗਦਾ, ਤੇਰੀ ਕਿਰਪਾ ਮੰਗਦਾ ਹਾਂ ਇਹ ਸਾਰੇ ਪਰਿਵਾਰ ਦੇ ਉੱਪਰ, ਇਹਨਾਂ ਸਾਰੇ ਜੀਆਂ ਦੇ ਉੱਪਰ। ਪਰਮੇਸ਼ਵਰ, ਤੇਰੀ ਵੱਡੀ ਕਿਰਪਾ, ਤੇਰੀ ਸੱਚੀ ਦਇਆ, ਤੇਰੀ ਸੱਚੀ ਸ਼ਾਂਤੀ ਮੰਗਦਾ ਹਾਂ ਪਰਮੇਸ਼ਵਰ। ਧੰਨਵਾਦ ਪਿਤਾ, ਇਹ ਵਚਨ, ਜੋ ਕਲਾਮ, ਜੋ ਸ਼ਬਦ ਬੋਲੇ ਗਏ, ਇਹਨਾਂ ਜ਼ਿੰਦਗੀਆਂ 'ਚ ਪੂਰੇ ਹੋਣ ਔਰ ਇਹ ਵੱਡੀਆਂ ਗਵਾਹੀਆਂ ਨਾਲ ਖੜੇ ਹੋ ਜਾਣ। ਯੀਸ਼ੂ ਮਸੀਹ ਦੇ ਨਾਮ 'ਚ ਬੇਨਤੀ ਮੰਗਦੇ ਹਾਂ, ਬੋਲੋ ਆਮੀਨ, ਆਮੀਨ। 5 ਜਨਵਰੀ ਨੂੰ ਐਤਵਾਰ ਨੂੰ ਬਹੁਤ ਵੱਡਾ ਸਤਸੰਗ ਹੋ ਰਿਹਾ, ਸ਼ਿਫਾ ਦਾ ਦਰਿਆ। ਤੁਸੀਂ ਆ ਸਕਦੇ ਹੋ। ਹੁਣ ਵੀ ਜੇ ਕਿਸੇ ਲੇ ਹੈਂਡ ਜਾਂ ਪ੍ਰਾਰਥਨਾ ਕਰਾਉਣੀ ਚਾਹੁੰਦੇ ਹੋ, ਤੁਸੀਂ ਅੱਗੇ ਆ ਸਕਦੇ ਹੋ। ਪ੍ਰਭੂ ਦਾਸ ਜੀ, ਅਸੀਂ ਖੜੇ ਹਾਂ ਤੁਹਾਡੇ ਲਈ ਪ੍ਰਾਰਥਨਾ ਦੇ ਲਈ। ਔਰ ਸਭਾ ਸਮਾਪਤ ਹੈ। ਪਰਮੇਸ਼ਰ ਤੁਹਾਨੂੰ ਬਹੁਤ ਬਰਕਤ ਦੇਣ। ਸਭ ਨੂੰ ਜੈ ਮਸੀਹ ਦੀ। God bless you.